ਮਨਜੋਤ ਸਿੰਘ ਹੈ ਜੀ।
ਹਾਂਜੀ।
ਅਤੇ ਸਾਡਾ ਪੰਪ ਹੈਗਾ ਜੀ ਇੱਥੇ ਨਿਆਰਾ ਐਨਰਜੀ ਦੇ ਨਾਂ ਤੋਂ, ਹਰਮਨ ਆਟੋ ਫਿਊਲਸ, ਗੋਨਿਆਣਾ ਰੋਡ 'ਤੇ।
ਹਾਂ,
ਤਾਂ ਅਸੀਂ ਆਪਦੀ ਆਹ ਗੱਡੀ ਮੰਗਵਾਈ ਸੀਗੀ, ਸਟੋਕ ਮੰਗਵਾਇਆ ਸੀ ਡੀਜ਼ਲ ਅਤੇ ਪੈਟਰੋਲ ਦਾ।
ਠੀਕ ਹੈ ਜੀ।
ਤਾਂ ਅਸੀਂ ਜਦੋਂ ਡੀਪੂ ਤੋਂ ਗੱਡੀ, ਅਸੀਂ ਆਪਦੀ ਗੱਡੀ ਪਿੱਛੇ ਲੈ ਕੇ ਆਉਂਦੇ ਵੀ ਰਾਹ 'ਚ ਕੋਈ ਚੋਰੀ ਨਾ ਹੋਵੇ।
ਠੀਕ ਹੈ ਜੀ।
ਅਤੇ ਜਦੋਂ ਅਸੀਂ ਆਪਦੇ ਪੰਪ 'ਤੇ ਗੱਡੀ ਜਦੋਂ ਖਾਲੀ ਕੀਤਾ, ਗੱਡੀ ਨੂੰ ਸਾਰੀ ਚੈੱਕ ਚੁੱਕ ਕਰਿਆ ਵੀ ਸਾਡਾ, ਉਸ ਤੋਂ ਬਾਅਦ ਜਦੋਂ ਸਾਡਾ ਕੰਪਿਊਟਰ 'ਚ ਇੱਕ ਆਟੋਮੇਸ਼ਨ ਹੈਗਾ ਅਤੇ ਸਾਡਾ ਸਟੋਕ ਘੱਟ ਰਿਹਾ ਸੀ ਕੁਛ 200 61 300 ਲੀਟਰ ਡੀਜ਼ਲ ਸੀ, 100 ਕੁ ਲੀਟਰ ਪੈਟਰੋਲ ਸੀਗਾ।
ਹੂੰ ਹੂੰ
ਤਾਂ ਸਾਨੂੰ ਸ਼ੱਕ ਪਿਆ ਅਤੇ ਅਸੀਂ ਡਰਾਈਵਰ ਨੂੰ ਪੁੱਛਗਿੱਛ ਕੀਤੀ ਤਾਂ ਉਹ ਘਬਰਾ ਗਿਆ ਜੀ।
ਹੂੰ ਹੂੰ
ਠੀਕ ਹੈ ਜੀ। ਅਤੇ ਜਦੋਂ ਅਸੀਂ ਫਿਰ ਉਹਨੂੰ ਕਿਹਾ ਵੀ ਤੇਰੇ ਚੋਰੀ ਦੇ ਟੈਂਕ ਬਣੇ ਹੋਏ ਆ ਅੰਦਰ, ਵੀ ਤੂੰ ਦੱਸ ਦੇ, ਤਾਂ ਉਹ ਜਮਾਂ ਘਬਰਾ ਗਿਆ।
ਹੂੰ ਹੂੰ ਹੂੰ
ਫਿਰ ਜਦੋਂ ਅਸੀਂ ਆਪਸ 'ਚ ਸਾਰੀ ਗੱਲਬਾਤ ਕਰਨ ਲੱਗ ਗਏ, ਆਪਦਾ ਸਟੋਕ ਸਟੂਕ ਪਹਿਲਾਂ ਕਿੰਨਾ ਘਟਿਆ ਇਹ ਉਹ ਸਾਰਾ ਦੇਖਣ ਲੱਗ ਗਏ, ਤਾਂ ਓਨੇ ਨੂੰ ਡਰਾਈਵਰ ਭੱਜ ਗਿਆ।
ਹੂੰ ਅੱਛਾ।
ਫਿਰ ਉਸ ਤੋਂ ਬਾਅਦ ਅਸੀਂ ਇੰਸਪੈਕਸ਼ਨ ਸ਼ੁਰੂ ਕੀਤੀ ਗੱਡੀ ਦੀ ਅਤੇ ਜਦੋਂ ਅਸੀਂ ਰਾਤ ਨੂੰ ਲੱਭੀ ਗਏ ਲੱਭੀ ਗਏ, ਤਾਂ ਸਾਨੂੰ ਇੱਕ ਪੱਤੀ ਲੱਭੀ ਅੰਦਰੋਂ।
ਹੂੰ ਹੂੰ
ਠੀਕ ਹੈ ਜੀ। ਤਾਂ ਪੱਤੀ ਲੱਭੀ ਤਾਂ ਅਸੀਂ ਉਹਨੂੰ ਹਿਲਾਇਆ, ਇੱਧਰ ਉੱਧਰ ਕਰਿਆ, ਤਾਂ ਥੱਲੋਂ ਡੀਜ਼ਲ ਜਾਂ ਪੈਟਰੋਲ ਥੱਲੇ ਅਤੇ ਮੇਨ ਟੈਂਕ 'ਚ ਆਉਣ ਲੱਗ ਗਿਆ, ਜਿਹੜਾ ਚੋਰੀ ਵਾਲਾ ਟੈਂਕ 'ਚੋਂ ਥੱਲੇ ਆਉਣ ਲੱਗ ਗਿਆ।
ਅੱਛਾ।
ਮੇਨ ਟੈਂਕ ਜਦੋਂ ਡਿੱਗਣ ਲੱਗ ਗਿਆ, ਫਿਰ ਸਾਡਾ ਹੋਸ਼ ਉੱਡ ਗਏ ਵੀ ਆਹ ਕੀ ਸਿਸਟਮ ਬਣਿਆ ਹੋਇਆ ਅੰਦਰ ਸਾਰਾ।
ਹੂੰ
ਫਿਰ ਅਸੀਂ ਅਗਲੇ ਦਿਨ ਕੰਪਲੇਂਟ ਕੰਪਲੂਟ ਕਰੀ, ਸਾਰਿਆਂ ਨੂੰ ਮੇਲਾਂ ਮੂਲਾਂ ਪਾਈਆਂ, ਪੁਲਿਸ 'ਚ ਦੱਸਿਆ, ਆਹ ਸਾਰਾ ਸਾਡੇ ਨਾਲ ਠੱਗੀ ਹੋਈ ਸੀਗੀ।
ਹੂੰ ਹੂੰ
ਹੁਣ ਇਹ ਗੱਡੀ ਦੀ ਠੱਗੀ ਸਾਡੇ ਨਾਲ 400 ਲੀਟਰ ਦੀ ਹੈ ਅਤੇ ਅਸੀਂ ਹਿਸਾਬ ਲਾਈਏ ਤਾਂ ਸਾਡੇ ਨਾਲ 13-14 ਹਜ਼ਾਰ ਲੀਟਰ ਦੀ ਠੱਗੀ ਹੋਈ ਹੋਈ ਹੈ ਪੂਰੇ ਸਾਲ 'ਚ।
ਹੂੰ। ਅੱਛਾ, ਕਿੰਨੀ ਕੁ ਵਾਰ ਤੁਹਾਡੇ ਕੋਲ ਇਹ ਗੱਡੀ ਆ ਚੁੱਕੀ ਹੈ ਤੇਲ?
ਇਹ ਜੀ ਸਾਡੇ ਕੋਲ 1.5 ਸਾਲ ਤੋਂ ਇਹ ਗੱਡੀ ਆ ਰਹੀ ਹੈ। ਇਹਦੀਆਂ ਹੋਰ ਇਸ ਕੰਟਰੈਕਟਰ ਦੀਆਂ 3 ਗੱਡੀਆਂ ਹੋਰ ਸਾਡੇ ਕੋਲ ਆਉਂਦੀਆਂ ਡੀਜ਼ਲ ਛੱਡਣ। ਇਹਨਾਂ ਦਾ ਕੰਟਰੈਕਟ ਹੈਗਾ ਨਿਆਰਾ ਵਾਲਿਆਂ ਨਾਲ ਅਤੇ ਇਹ ਕੰਟਰੈਕਟਰ ਦੀ 8-9 ਗੱਡੀਆਂ ਨੇ ਨਿਆਰਾ 'ਚ ਅਤੇ ਸਾਡੇ ਕੋਲ 3-4 ਗੱਡੀਆਂ ਇਹ ਗੇੜੇ ਲਾਉਂਦੀਆਂ ਹੀ ਆ।
ਠੀਕ ਹੈ। ਠੀਕ ਹੈ। ਅੱਛਾ। ਤੇ ਕਿਹੋ ਜਿਹੀ ਤੁਹਾਡੇ ਕੋਲੋਂ ਕਾਰਵਾਈ ਕਰਾਈ ਗਈ ਹੈ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ?
ਬਸ ਜੀ ਸਰ, ਹੁਣ ਅਸੀਂ ਪੁਲਿਸ ਨੂੰ ਦੱਸਿਆ ਹੋਇਆ, ਪੁਲਿਸ ਸਾਰਿਆਂ ਨੂੰ ਬੁਲਾ ਰਹੀ ਹੈ, ਨਾਪਤੋਲ ਅਫਸਰ ਆਏ ਹੋਏ ਆ, ਨਿਆਰਾ ਦੇ ਅਫਸਰ ਆਏ ਹੋਏ ਆ ਅੱਜ।
ਹੂੰ
ਹੁਣ ਇਹ ਮਸਲੇ ਨੂੰ 18 ਤਰੀਕ ਦਾ ਮਸਲਾ ਅਤੇ ਅੱਜ ਸਾਰੇ ਆਏ ਹੋਏ ਆ ਜੀ, ਅਤੇ ਹੁਣ ਦੇਖਦੇ ਹਾਂ ਕੀ ਕਹਿੰਦੇ ਆ।
ਹੂੰ।
ਹੁਣ ਇਸ ਮੇਨ ਤਾਂ ਚੱਕਰ ਸਰ ਇਹ ਹੈ ਜੀ, ਇਹਦੇ ਵਿੱਚ ਸੀਲਾਂ ਲੱਗਦੀਆਂ, ਨਾਪਤੋਲ ਅਫਸਰ ਦੀਆਂ ਸੀਲਾਂ ਲੱਗਦੀਆਂ, ਨਿਆਰਾ ਐਨਰਜੀ ਦੀਆਂ ਸੀਲਾਂ ਲੱਗਦੀਆਂ।
ਠੀਕ ਹੈ। ਹੂੰ
ਇਹ ਸੀਲਾਂ ਲੱਗਣ ਤੋਂ ਬਾਅਦ ਇਹ ਟੈਂਕ ਬਣੇ ਆ ਚੋਰੀ ਵਾਲੇ ਕਿ ਪਹਿਲਾਂ ਹੀ ਬਣੇ ਹੋਏ ਆ, ਕੀ ਭਗਤ ਹੈਗੀ ਆ ਇਹ, ਕੀ ਹਿਸਾਬ ਹੈਗਾ, ਸਾਨੂੰ ਸਮਝ ਨਹੀਂ ਆ ਰਹੀ ਹੈ।
ਹੂੰ ਹੂੰ।
ਇਹ ਮੈਨੀਪੂਲੇਸ਼ਨ ਜਿਹੜੀ ਟੈਂਕ 'ਚ ਹੋਈ ਹੈ, ਕਦੋਂ ਹੋਈ ਹੈ, ਕਿਵੇਂ ਹੋਈ ਹੈ, ਕੰਟਰੈਕਟਰ ਕਿਵੇਂ ਕਰ ਸਕਦਾ?
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਸਰ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅਸੀਂ ਵੀ ਹੁਣ ਅਸੀਂ ਇੱਕ ਕੰਮ ਖੋਲ੍ਹਿਆ, ਉਹਦੇ ਕਮਾਉਣ ਵਾਸਤੇ ਹੀ ਖੋਲ੍ਹਿਆ ਜੀ।
ਹੂੰ ਹੂੰ
ਹੁਣ ਜਦੋਂ ਅਸੀਂ ਆਪਦੇ ਪੱਲੋਂ ਹੀ ਡੀਜ਼ਲ ਪਾਈ ਜਾਂਦੇ ਹਾਂ ਸਾਰਿਆਂ ਨੂੰ, ਇਹਦਾ ਕੀ ਫਾਇਦਾ ਹੋ ਗਿਆ ਆਪਾਂ ਨੂੰ? 13-14 ਹਜ਼ਾਰ ਦਾ ਲੀਟਰ ਦੀ ਠੱਗੀ ਤਾਂ ਬਹੁਤ ਵੱਡੀ ਠੱਗੀ ਹੋ ਗਈ। ਤੁਸੀਂ ਲਾਓ ਹਿਸਾਬ ਲਾਓ, 14-15 ਲੱਖ ਰੁਪਈਆ ਹੋ ਗਿਆ ਤੇਰਾ, ਜਿੰਨਾ ਵੀ ਬਣਦਾ ਹੈਗਾ।
ਹੂੰ ਹੂੰ। ਠੀਕ ਹੈ।
ਅੰਦਾਜ਼ਾ ਤਾਂ ਦੇ ਰਿਹਾ ਤੁਹਾਨੂੰ ਇੱਕ ਮੈਂ।
ਜੇ ਇਨਸਾਫ ਨਾ ਮਿਲਿਆ?
ਸਰ ਸਾਰਾ ਪੰਜਾਬ ਐਸੋਸੀਏਸ਼ਨ ਸਾਡੇ ਨਾਲ ਹੈ ਜੀ।
ਹੂੰ
ਜੋ ਹੁਣ ਸਾਡੀ ਪਹਿਲੀ ਪਹਿਲ ਇਹ ਹੈ ਵੀ ਸਾਨੂੰ ਇਨਸਾਫ ਮਿਲ ਜੇ, ਨਾ ਮਿਲਿਆ ਤਾਂ ਸਾਰੀ ਐਸੋਸੀਏਸ਼ਨ ਸਾਡੇ ਨਾਲ ਹੈ।
ਹੂੰ।
ਅਸੀਂ ਜਿਹੜੀ ਹੱਦ ਤੱਕ ਜਾਣਾ ਹੋਇਆ ਅਸੀਂ ਜਾਵਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਅੱਜ ਇੱਕ ਗੱਡੀ ਫੜੀ ਹੈ ਤੇ ਪਰਚਾ ਦਰਜ ਕਰਾਇਆ ਗਿਆ?
ਮੈਂ ਗੁਰਸੇਵਕ ਸਿੰਘ ਜੀ, ਪ੍ਰਧਾਨ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਬਠਿੰਡਾ।
ਇਹ ਗੱਡੀ ਜੀ ਗੋਨਿਆਣੇ ਪੰਪ ਤੇ ਗਈ ਸੀ, SR Niara ਦਾ ਪੰਪ ਹੈ। ਇਹ ਗੱਡੀ ਕਾਫੀ ਦੇਰ ਤੋਂ ਮਤਲਬ ਚੋਰੀ ਕਰ ਰਹੀ ਸੀ। ਇਹਦੇ ਵਿੱਚ ਜਿਹੜੇ ਸਾਡਾ ਸਹੀ ਟੈਂਕ, ਤੇਲ ਟੈਂਕ ਹੁੰਦਾ, ਉਹਦੇ ਵਿੱਚ ਦੋ ਛੋਟੇ ਚੈਂਬਰ ਬਣਾ ਕੇ ਤਕਰੀਬਨ 200 ਤੋਂ 250 ਲੀਟਰ ਹਰੇਕ ਗੇੜੇ ਦਾ ਤੇਲ ਚੋਰੀ ਕਰਿਆ ਜਾ ਰਿਹਾ ਸੀ। ਉਹਦੀ ਸਾਨੂੰ ਪਤਾ ਲੱਗਿਆ ਵੀ ਇਹ ਗੱਡੀ 'ਚ ਪਹਿਲਾਂ ਵੀ ਹੋ ਰਿਹਾ ਤੇ ਉਸ ਦਿਨ ਗੋਨਿਆਣੇ 18 ਤਰੀਕ ਨੂੰ ਇਹ ਫਿਰ ਗੱਡੀ ਅਸੀਂ ਉੱਥੇ ਫੜੀ।
ਅੱਛਾ ਜੀ,
ਉਹ ਡਰਾਈਵਰ ਉਹਦਾ ਮੌਕੇ ਤੋਂ ਫਰਾਰ ਹੋ ਗਿਆ। ਜਦੋਂ ਉਹ ਗੱਡੀ ਅਫਸਰਾਂ ਦੀ ਹਾਜ਼ਰੀ 'ਚ ਖੁੱਲ੍ਹੀ ਤਾਂ ਉਹਦੇ ਵਿੱਚ ਇਹ ਚੀਜ਼ਾਂ ਪਾਈਆਂ ਗਈਆਂ। ਇਹ ਇੰਨੀਆਂ ਛੁਪਾ ਕੇ ਕੀਤੀਆਂ ਗਈਆਂ ਵੀ ਆਮ ਬੰਦੇ ਨੂੰ ਤਾਂ ਦੇਖ ਹੀ ਨਹੀਂ ਸਕਦੀਆਂ।
ਠੀਕ ਹੈ।
ਉਹਨਾਂ ਨੂੰ ਦੇਖਣ ਵਾਸਤੇ ਉਹ ਖੋਲ੍ਹੇ ਗਏ ਚੈਂਬਰਾਂ ਦੇ ਵਿੱਚ ਸਾਰੀਆਂ ਚੀਜ਼ਾਂ ਦੇਖੀਆਂ ਜਿਹੜੀਆਂ ਨੂੰ ਆਪਰੇਟ ਆਪ ਹੀ ਕਰਦਾ। ਇਹ ਇੱਕ ਬਹੁਤ ਵੱਡਾ ਮਾਫੀਆ ਹੈ। ਇਹਦੇ ਨਾਲ ਡੀਲਰਾਂ ਨੂੰ ਕਰੋੜਾਂ ਰੁਪਈਆਂ ਦਾ ਘਾਟਾ ਪੈ ਰਿਹਾ। ਇਹ ਇਕੱਲੇ ਟਰਾਂਸਪੋਰਟਰ ਜਾਂ ਡਰਾਈਵਰ ਨਹੀਂ ਕਰ ਰਹੇ, ਇਹਦੇ ਵਿੱਚ ਕੰਪਨੀ ਦੇ ਅਫਸਰਾਂ ਦੀ ਸ਼ਮੂਲੀਅਤ ਹੈ, ਜਿਹਨੂੰ ਕਿ ਜੱਗ ਜ਼ਾਹਰ ਕੀਤਾ ਜਾਵੇ ਤੇ ਬਣਦਿਆਂ ਨੂੰ ਸਜ਼ਾ ਦਿੱਤੀ ਜਾਵੇ। ਇਹਦੇ ਤੇ FIR ਦਰਜ ਹੋ ਚੁੱਕੀ ਹੈ ਗੋਨਿਆਣੇ ਥਾਣੇ 'ਚ। ਹੁਣ ਇਹਦੀ ਡੂੰਘਾਈ ਨਾਲ ਤਫਤੀਸ਼ ਕਿਸੇ ਗਜ਼ਟਿਡ ਅਫਸਰ ਵਗੈਰਾ ਤੋਂ ਕਰਾਈ ਜਾਵੇ ਤਾਂ ਕਿ ਜਿਹੜਾ ਕੋਈ ਘੁਟਾਲਾ ਇਹਦੇ 'ਚ ਹੋ ਰਿਹਾ ਜਿੰਨਾ ਵੱਡਾ, ਉਹਦਾ ਪਰਦਾਫਾਸ਼ ਕੀਤਾ ਜਾ ਸਕੇ।
ਇਹਦਾ ਕੋਈ ਪੈਮਾਨਾ ਬਣਿਆ ਹੁੰਦਾ ਜਾਂ ਕੋਈ ਸ਼ਰਤਾਂ ਹੁੰਦੀਆਂ ਜਿਹੜੀ ਟੈਂਕੀ ਬਣਦੀ ਹੈ?
ਇਹ ਟੈਂਕੀ ਐਕਸਪਲੋਸਿਵ ਡਿਪਾਰਟਮੈਂਟ ਵੱਲੋਂ ਅਪਰੂਵਡ ਹੁੰਦੀ ਆ, ਉਹਦਾ ਬਿਲਕੁਲ ਡਰਾਇੰਗ ਬਣੀ ਹੁੰਦੀ ਹੈ, ਸਾਰੀ ਗਿਣਤੀ ਮਿਣਤੀ ਹੁੰਦੀ ਹੈ। ਉਸ ਤੋਂ ਬਾਅਦ ਇਹਨੂੰ ਅਪਰੂਵ ਕਰਦਾ ਨਾਪ ਤੋਲ ਵਿਭਾਗ, ਮਿਣਦਾ, ਉਹ ਮਿਣ ਕੇ ਉਹ ਵੀ ਸਰਟੀਫਿਕੇਟ ਇਸ਼ੂ ਕਰਦਾ। ਉਸ ਟੈਂਕ ਨੂੰ ਖੋਲ੍ਹਣ ਕਰਨ ਵਾਸਤੇ ਜਿਹੜੀ ਕੰਪਨੀ ਦਾ ਟੈਂਕਰ ਹੁੰਦਾ, ਉਸ ਕੰਪਨੀ ਦੇ ਅਫਸਰ ਦੀ ਤੇ ਨਾਪ ਤੋਲ ਦੇ ਅਫਸਰ ਦੀ ਉਹਦੇ ਵਿੱਚ ਮਨਜ਼ੂਰੀ ਤੋਂ ਬਿਨਾਂ ਇਸ ਨੂੰ ਛੇੜਿਆ ਨਹੀਂ ਜਾ ਸਕਦਾ। ਇਸ ਕਰਕੇ ਜੋ ਕੁਛ ਉਹਦੇ ਵਿੱਚ ਬਣਿਆ, ਇਹ ਅਫਸਰਸ਼ਾਹੀ ਦੀ ਸ਼ਮੂਲੀਅਤ ਬਿਨਾਂ ਹੋ ਹੀ ਨਹੀਂ ਸਕਦਾ ਵੀ ਡਰਾਈਵਰ ਜਾਂ ਆਪਰੇਟਰ ਆਪ ਦੀ ਮਰਜ਼ੀ ਕਰ ਲਵੇ। ਹਾਂਜੀ,
ਤੁਹਾਨੂੰ ਇਹ ਲੱਗਦਾ ਵੀ ਇਸ ਨਾਲ ਦੀਆਂ ਹੋਰ ਵੀ ਗੱਡੀਆਂ ਜਿਹੜੀਆਂ ਹੈਗੀਆਂ ਢੋਆ ਢੁਆਈ ਦੇ ਕੰਮ 'ਚ ਵਰਤੀਆਂ ਜਾ ਰਹੀਆਂ?
ਬਿਲਕੁਲ ਜੀ, ਜਦੋਂ ਇਸ ਚੀਜ਼ ਨੂੰ ਇੱਕ ਡੂੰਘਾਈ ਨਾਲ ਪੜਤਾਲ ਹੋਊਗੀ ਤਾਂ ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ। ਤੇ
ਕਿੰਨੇ ਲੋਕਾਂ ਖਿਲਾਫ ਤੁਸੀਂ ਮਾਮਲਾ ਦਰਜ ਕਰਾਇਆ ਹੈ?
ਇਹ ਫਿਲਹਾਲ ਤਾਂ ਜੀ ਜਿਹੜਾ ਡਰਾਈਵਰ ਹੈ ਤੇ ਉਹਦਾ ਮਾਲਕ ਹੈ ਗੱਡੀ ਦਾ ਟੈਂਕਰ, ਤੇ ਜਿਹੜਿਆਂ ਦੀ ਹੋਰ ਸ਼ਮੂਲੀਅਤ ਅਨਨੋਨ ਜਿਹੜੇ ਹੈਗੇ ਆ, ਜਿਨ੍ਹਾਂ ਦੀ ਸ਼ਮੂਲੀਅਤ ਹੈਗੀ ਆ, ਹਾਂ, ਉਹਨਾਂ ਦੇ ਖਿਲਾਫ ਹੈ।
ਠੀਕ ਹੈ, ਠੀਕ ਹੈ ਜੀ। ਇਸ ਸੰਬੰਧੀ ਅਧਿਕਾਰੀਆਂ ਨੂੰ ਕੋਈ ਤੁਹਾਡੇ ਵੱਲੋਂ ਸੂਚਿਤ ਕੀਤਾ ਗਿਆ ਜਿਹੜੇ ਇਹ ਤੇਲ ਟੈਂਕਰਾਂ ਨੂੰ ਜਿਹੜੇ ਭਰਾਉਂਦੇ ਆ ਜਾਂ ਪਰਮਿਸ਼ਨਾਂ ਦਿੰਦੇ ਆ ਭਰਨ ਦੀ?
ਉਹਨਾਂ ਨੂੰ ਜੀ ਪਹਿਲਾਂ ਹੀ ਫੜਨ ਤੋਂ ਪਹਿਲਾਂ ਹੀ ਮੇਲ ਵਗੈਰਾ ਕੀਤੀ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ, ਉਹਨਾਂ ਨੇ ਇਸ ਗੱਲ 'ਚ ਕੁਛ ਨਹੀਂ ਕਰਿਆ।
ਠੀਕ ਹੈ।
ਇਹ ਤਾਂ ਗੱਡੀ ਜਦੋਂ ਫੜੀ ਡੀਲਰ ਭਰਾ ਨੇ, ਅਸੀਂ ਵੀ ਚਲੇ ਗਏ ਉੱਥੇ ਜਾ ਕੇ, ਫਿਰ ਉਸ ਤੋਂ ਬਾਅਦ ਇਹਦੇ 'ਤੇ ਸਾਰੀ ਬਣਦੀ ਕਾਰਵਾਈ ਕਰਵਾਈ ਆ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੇਲ ਟੈਂਕਰ ਦੀ ਜਾਂਚ ਕਰ?
ਮੈਂ ਜੀ ASI Rajinder Singh, ਥਾਣਾ ਨਈਆਂਵਾਲਾ, ਜ਼ਿਲ੍ਹਾ ਬਠਿੰਡਾ। ਅਤੇ ਜਿਹੜਾ ਇਹ ਆਪਣਾ ਗੱਡੀ ਫੜੀ ਹੈ ਜੀ, ਇਹ ਇਹਨਾਂ ਦੇ ਬਿਆਨਾਂ ਦੇ ਮੁਤਾਬਕ ਕੋਈ ਡਰਾਈਵਰ ਤੇਲ ਲੈ ਕੇ ਆਏ ਸੀਗੇ ਡੰਪ ਤੋਂ, ਉਦੋਂ ਬਾਅਦ ਤੇਲ ਘੱਟ ਘੱਟ ਹੋਣਾ ਪਾਇਆ ਗਿਆ, ਜਿਨ੍ਹਾਂ ਦੇ ਇਹਨਾਂ ਦੇ ਬਿਆਨ 'ਤੇ ਅਸੀਂ ਜਿਹੜੇ ਇਹ ਮੁਕੱਦਮਾ ਨੰਬਰ ਇਹਨਾਂ ਦੇ ਬਿਆਨ ਦਰਜ ਰਜਿਸਟਰ ਕਰਤਾ ਹੈਗਾ।
ਅੱਛਾ ਜੀ।
ਤੇ ਅੱਜ ਜਿਹੜੀ ਨਾਪਤੋਲ ਟੀਮ ਹੈ ਜਿਹੜੀ ਕੀ ਆ ਤੇ ਇੱਕ ਨਾਇਰਾ ਕੰਪਨੀ ਦੀ ਜਿਹੜੀ ਟੀਮ, ਉਹਨਾਂ ਨੂੰ ਅਸੀਂ ਬੁਲਾਇਆ ਹੈਗਾ। ਉਹ ਇੱਕ ਤਾਂ ਨਾਇਰਾ ਜਿਹੜੀ ਕੰਪਨੀ ਉਹ ਸੀਲਾਂ ਬਾਰੇ ਦੱਸਣਗੇ ਤੇ ਨਾਪਤੋਲ ਵਾਲੇ ਵੀ ਆਪਣੀਆਂ ਸੀਲਾਂ ਦੱਸਣਗੇ ਤੇ ਤੇਲ ਦੀ ਜਿਹੜੀ ਮਿਣਤੀ ਕੀਤੀ ਜਾਊਗੀ।
ਜੇਕਰ ਗੱਲ ਕੀਤੀ ਜਾਵੇ ਤੇਲ ਦੀ ਕਿਸ ਤਰ੍ਹਾਂ ਚੋਰੀ ਕਰਦੇ ਸੀਗੇ ਤੇ ਜਿਹੜਾ ਹੈਗਾ ਕਿਸ ਤਰ੍ਹਾਂ ਇਹਨਾਂ ਸਾਰਾ ਜਿਹੜਾ ਇਹ ਗਰੋਹ ਚੱਲ ਰਿਹਾ ਸੀਗਾ?
ਇਹ ਗਰੋਥ ਇਹ ਚੱਲ ਰਿਹਾ ਜੀ, ਇਹ ਜਿਹੜਾ ਟੈਂਕਰ ਹੈਗਾ, ਟੈਂਕਰ ਜਿਹੜਾ ਪਹਿਲਾਂ ਤੋਂ ਜਿਹੜੀ ਬਾਡੀ ਮੈਨੂਫੈਕਚਰਿੰਗ ਹੈਗੀ ਇਹਦੀ, ਪਰ ਲੇਕਿਨ ਇਹਨਾਂ ਨੇ ਜਿਹੜਾ ਟੈਂਕ ਦੇ ਵਿੱਚ ਉੱਪਰ ਹੀ ਬਾਡੀ ਜਿਹੜੀ ਹੈਗੀ ਉਹਦੇ ਉੱਪਰ ਛੱਤ ਦੇ ਵਿੱਚ ਇਹਨਾਂ ਨੇ ਇੱਕ ਪੱਤੀਆਂ ਲਗਾਈਆਂ। ਉਹ ਜਦੋਂ ਟੈਂਕ ਖਾਲੀ ਹੋ ਜਾਂਦਾ ਹੈਗਾ, ਟੈਂਕ ਖਾਲੀ ਹੋਣ ਤੋਂ ਬਾਅਦ ਉਹ ਜਿਹੜੀ ਪੱਤੀ ਹੈਗੀ ਆ ਉਹਨੂੰ ਖਿੱਚ ਲੈਂਦੇ ਆ। ਖਿੱਚਣ ਤੋਂ ਬਾਅਦ ਜਿਹੜਾ ਉਹ ਤੇਲ ਬੇਬੀ ਟੈਂਕ 'ਚ ਜਾਂਦਾ, ਉਹ ਵਾਪਸ ਵੱਡੇ ਟੈਂਕ 'ਚ ਆ ਜਾਂਦਾ। ਉਹ ਤੋਂ ਬਾਅਦ ਇਹ ਬਾਹਰ ਕੱਢ ਲੈਂਦੇ ਆ ਟੈਂਕ ਤੇਲ ਆਪਦਾ।
ਠੀਕ ਹੈ। ਕਿੰਨੇ ਕੁ ਦੀ ਹੇਰਾਫੇਰੀ ਤੁਹਾਨੂੰ ਲੱਗਦਾ ਜਿਹੜੀ ਹੋਈ ਹੈ?
ਇਹਨਾਂ ਦੇ ਬਿਆਨਾਂ ਮੁਤਾਬਕ 78 ਲੀਟਰ ਹੈਗਾ ਜੀ ਪੈਟਰੋਲ ਅਤੇ 261 ਲੀਟਰ ਡੀਜ਼ਲ।
ਠੀਕ ਹੈ ਜੀ। ਤੇ ਕਿਹੋ ਜਿਹੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਹੈ, ਕੋਈ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ?
ਅਜੇ ਕਿਸੇ ਨੂੰ ਤਫਤੀਸ਼ ਬਾਕੀ ਆ ਜੀ। ਅੱਜ ਜਿਹੜਾ ਨਾਪਤੋਲ ਟੀਮ ਬੁਲਾਈ ਆ ਤੇ ਨਾਲੇ ਆਪਣਾ ਨੈਰਾ ਮਹਿਕਮਾ ਬੁਲਾਇਆ, ਕੰਪਨੀ ਦੇ ਮੁਲਾਜ਼ਮ ਬੁਲਾਏ ਗਏ, ਉਹ ਆਪਾਂ ਨੂੰ ਅੱਜ ਜਿਹੜੀ ਕੋਈ ਰਿਪੋਰਟ ਦੇਣਗੇ, ਉਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਗ੍ਰਿਫਤਾਰੀ ਸੰਬੰਧੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ?
ਦੋਵਾਂ ਖਿਲਾਫ ਦਰਜ ਆ ਮੁਕੱਦਮਾ।
ਧੰਨਵਾਦ।